ਸਤਿ ਸ੍ਰੀ ਅਕਾਲ ਜੀ। ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀ ਕਹਾਣੀ ਬਹੁਤ ਪਸੰਦ ਆਵੇਗੀ। ਹਾਂਜੀ, ਫਿਰ ਸ਼ੁਰੂ ਕਰਦੇ ਹਾਂ ਕਹਾਣੀ। ਅੱਜ ਜਸਮੇਲ ਕੌਰ ਜਲਦੀ ਉੱਠ ਕੇ ਰਸੋਈ ਵਿੱਚ ਪਾਣੀ ਗਰਮ ਕਰ ਰਹੀ ਸੀ। ਭਾਂਡਿਆਂ ਦੀ ਆਵਾਜ਼ ਆਉਂਦਿਆਂ ਸੁਣ ਗੁਰਮੇਲ ਕੌਰ ਦੀ ਨੂੰਹ ਬਲਜੀਤ ਆਪਣੇ ਪਤੀ ਗੁਰਦੀਪ ਨੂੰ ਕਹਿਣ ਲੱਗੀ, ਤੁਹਾਡੀ ਮਾਂ ਨੂੰ ਕੀ ਹੋਇਆ, ਸੌਣ ਵੀ ਨਹੀਂ ਦਿੰਦੀ, ਸਵੇਰੇ ਸਵੇਰੇ ਉੱਠ ਕੇ ਭਾਂਡਿਆਂ ਦਾ ਖੜਕਾਟ ਪਾਈ ਜਾਂਦੀ ਹੈ। ਤਾਂ ਗੁਰਦੀਪ ਕਹਿੰਦਾ, ਤੈਨੂੰ ਪਤਾ ਹੈ ਨਾ ਮਾਂ ਨੂੰ ਗਠੀਆ ਹੈ, ਇਸ ਕਰਕੇ ਮਾਂ ਸਵੇਰੇ ਗਰਮ ਪਾਣੀ ਪੀ ਕੇ ਥੋੜ੍ਹਾ ਟਾਈਮ ਲਈ ਸੈਰ ਕਰਦੀ ਹੁੰਦੀ ਹੈ। ਤੂੰ ਐਵੇਂ ਕਿਉਂ ਸਵੇਰੇ ਸਵੇਰੇ ਗਰਮ ਹੋਈ ਜਾਂਦੀ ਆ? ਬਲਜੀਤ ਕਹਿਣ ਲੱਗੀ, ਮੈਨੂੰ ਸਵੇਰੇ ਸਵੇਰੇ ਵਧੀਆ ਨੀਂਦ ਆਉਂਦੀ ਆ, ਬੀਜੀ ਮੈਨੂੰ ਸਵੇਰੇ ਸਵੇਰੇ ਜਗਾ ਦਿੰਦੀ ਆ। ਸਾਰਾ ਦਿਨ ਤਾਂ ਮੇਰਾ ਕੰਮ ਵਿੱਚ ਲੰਘ ਜਾਂਦਾ, ਇੱਕ ਰਾਤ ਹੀ ਹੁੰਦੀ ਹੈ ਆਰਾਮ ਕਰਨ ਨੂੰ, ਉਹ ਵੀ ਉਹ ਅੱਧੀ ਰਾਤ ਜਗਾ ਦਿੰਦੀ ਆ। ਗੁਰਦੀਪ ਕਹਿੰਦਾ, ਇੰਨਾ ਵੀ ਕਿਹੜਾ ਕੰਮ ਹੈ ਜਿਹੜਾ ਤੂੰ ਸਾਰਾ ਦਿਨ ਤੁਰੀ ਫਿਰਦੀ ਆ? ਪਸ਼ੂ ਡੰਗਰ 'ਤੇ ਤਾਂ ਆਪਾਂ ਭਈਆ ਰੱਖਿਆ ਹੋਇਆ ਹੈ ਤੇ ਝਾੜੂ ਪੋਚਾ ਵੀ ਤੂੰ ਉਹਦੇ ਤੋਂ ਹੀ ਕਰਵਾਉਣੀ ਆ ਤੇ ਮਾਂ ਵੀ ਤੇਰੇ ਨਾਲ ਕੰਮ ਵਿੱਚ ਹੱਥ ਵਟਾਉਂਦੀ ਹੈ, ਕਿੰਨਾ ਕੰਮ ਮਾਂ ਕਰਵਾ ਦਿੰਦੀ ਹੈ, ਫਿਰ ਕੰਮ ਕਿਹੜਾ ਰਹਿ ਜਾਂਦਾ ਹੈ ਜਦ ਦਿਨੇ ਤੂੰ ਨੌ ਵਜੇ ਤੋਂ ਵਿਹਲੀ ਹੋ ਕੇ ਅੰਦਰ ਵੜ ਜਾਂਦੀ ਆ। ਬਲਜੀਤ ਕਹਿੰਦੀ, ਤੁਹਾਨੂੰ ਬੁੜੀਆਂ ਵਾਲੇ ਕੰਮਾਂ ਦਾ ਕੀ ਪਤਾ, ਨਿੱਕੇ ਨਿੱਕੇ ਕੰਮ ਸਾਰਾ ਦਿਨ ਨਹੀਂ ਮੁੱਕਦੇ। ਇਸੇ ਤਰ੍ਹਾਂ ਬੁੜਬੁੜ ਕਰਦੀ ਬਲਜੀਤ ਕੌਰ ਉੱਠ ਕੇ ਚਾਹ ਬਣਾਉਣ ਲੱਗ ਪਈ। ਜਦੋਂ ਉਸ ਦੀ ਸੱਸ ਸੈਰ ਕਰਕੇ ਆਈ ਤਾਂ ਉਸਨੇ ਆਪਣੀ ਸੱਸ ਨੂੰ ਵੀ ਦੋ ਚਾਰ ਗੱਲਾਂ ਸੁਣਾਈਆਂ ਕਿ ਕੱਲ੍ਹ ਤੋਂ ਇੰਨੀ ਜਲਦੀ ਨਾ ਜਾਗਿਆ ਕਰੋ। ਜਸਮੇਲ ਕੌਰ ਕੁਝ ਨਾ ਬੋਲੀ, ਚੁੱਪ ਕਰਕੇ ਗੁਰਦੁਆਰਾ ਸਾਹਿਬ ਚਲੀ ਗਈ। ਜਦੋਂ ਜਸਮੇਲ ਕੌਰ ਗੁਰਦੁਆਰਾ ਸਾਹਿਬ ਤੋਂ ਵਾਪਸ ਆਈ ਤਾਂ ਉਸ ਦੀ ਨੂੰਹ ਭੱਜ-ਭੱਜ ਕੰਮ ਕਰ ਰਹੀ ਸੀ। ਜਸਮੇਲ ਕੌਰ ਨੂੰ ਸਮਝ ਆ ਗਈ ਕਿ ਉਹ ਅੱਜ ਕਿਤੇ ਨਾ ਕਿਤੇ ਜਾਣਾ ਹੋਵੇਗਾ ਜਿਹੜਾ ਇੰਨੀ ਕਾਹਲੀ ਕੰਮ ਨਿਬੇੜ ਰਹੀ ਹੈ। ਗੁਰਦੀਪ ਰੋਟੀ ਖਾ ਕੇ ਖੇਤ ਚਲਾ ਗਿਆ ਸੀ। ਜਸਮੇਲ ਕੌਰ ਨੂੰ ਉਸ ਦੀ ਨੂੰਹ ਕਹਿੰਦੀ, ਬੀਜੀ ਮੈਂ ਆਪਣੇ ਗਰਮੀ ਵਾਲੇ ਕੱਪੜੇ ਬਣਾਉਣ ਅੱਜ ਸ਼ਹਿਰ ਜਾਣਾ ਹੈ ਤੇ ਉੱਧਰੋਂ ਮੇਰੀ ਭੈਣ ਆ ਜਾਵੇਗੀ, ਉਸ ਨੇ ਵੀ ਕੱਪੜੇ ਬਣਾਉਣੇ ਆ। ਤੁਸੀਂ ਦੁਪਹਿਰ ਦੀ ਰੋਟੀ ਟੁੱਕ ਬਣਾ ਲਿਓ, ਮੈਨੂੰ ਆਉਂਦੀ ਨੂੰ ਸ਼ਾਮ ਹੋ ਜੂ, ਚਾਰ ਪੰਜ ਵੱਜ ਜਾਣਗੇ। ਤਾਂ ਜਸਮੇਲ ਕੌਰ ਕਹਿੰਦੀ, ਕੋਈ ਗੱਲ ਨਹੀਂ ਧੀਏ, ਚਲੀ ਜਾ। ਜੇਕਰ ਤੂੰ ਸ਼ਹਿਰ ਜਾ ਹੀ ਰਹੀ ਆਂ ਤਾਂ ਮੇਰੀ ਐਨਕ ਟੁੱਟੀ ਪਈ ਆ ਪੁੱਤ, ਉਹੀ ਠੀਕ ਕਰਵਾ ਕੇ ਲਿਆ ਦੇਈਂ। ਬਲਜੀਤ ਕਹਿਣ ਲੱਗੀ, ਬੇਬੇ ਮੇਰੇ ਕੋਲ ਤਾਂ ਅੱਗੇ ਪੈਸੇ ਘੱਟ ਨੇ, ਜਿਸ ਦਿਨ ਗੁਰਦੀਪ ਗਿਆ ਉਹਨਾਂ ਨੂੰ ਕਹਿ ਦੇਵੀਂ। ਜਸਮੇਲ ਕੌਰ ਵਿਚਾਰੀ ਚੁੱਪ ਕਰਕੇ ਬੈਠ ਗਈ। ਜਦੋਂ ਉਹ ਦੁਪਹਿਰੇ ਚਾਹ ਬਣਾਉਣ ਲੱਗੀ ਤਾਂ ਉਸ ਦੇ ਐਨਕ ਨਾ ਲੱਗੀ ਹੋਣ ਕਰਕੇ ਉਸ ਨੂੰ ਸਹੀ ਦਿਖਾਈ ਨਹੀਂ ਦੇ ਰਿਹਾ ਸੀ। ਉਸ ਦਾ ਹੱਥ ਕੱਚ ਦੇ ਗਲਾਸ 'ਤੇ ਵੱਜਿਆ ਤੇ ਗਲਾਸ ਟੁੱਟ ਗਿਆ। ਉਸਨੇ ਡਰਦੀ ਡਰਦੀ ਨੇ ਗਲਾਸ ਵੀ ਨਾ ਚੁੱਕਿਆ ਕਿ ਜਦੋਂ ਨਿਗਾਹ ਹੈ ਨਹੀਂ ਤਾਂ ਐਵੇਂ ਹੱਥ 'ਤੇ ਕੱਚ ਵੱਜ ਜਾਵੇਗਾ। ਜਦੋਂ ਬਲਜੀਤ ਸ਼ਾਮ ਨੂੰ ਘਰੇ ਆਈ, ਰਸੋਈ ਵਿੱਚ ਕੱਚ ਖਿਲਰਿਆ ਵੇਖ ਉਸਨੇ ਸਾਰਾ ਘਰ ਸਿਰ 'ਤੇ ਚੱਕ ਲਿਆ। ਆਪਣੀ ਸੱਸ ਨੂੰ ਕਹਿਣ ਲੱਗੀ ਕਿ ਮੈਂ ਅੱਜ ਤੁਹਾਨੂੰ ਦੁਪਹਿਰ ਦੀ ਰੋਟੀ ਚਾਹ ਲਈ ਕੀ ਕਹਿ ਦਿੱਤਾ, ਰਸੋਈ ਵਿੱਚ ਤਾਂ ਇੰਨਾ ਖਿਲਾਰਾ ਪਾ ਤਾ ਤੁਸੀਂ, ਇੰਨਾ ਮਹਿੰਗਾ ਮੇਰਾ ਗਲਾਸ ਸੀ ਜਿਹੜਾ ਤੂੰ ਅੱਜ ਭੰਨ ਦਿੱਤਾ। ਜਸਮੇਲ ਕੌਰ ਵਿਚਾਰੀ ਨੂੰਹ ਦੀਆਂ ਝਿੜਕਾਂ ਸੁਣ ਕੇ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ। ਇੰਨੇ ਟਾਈਮ ਨੂੰ ਗੁਰਦੀਪ ਵੀ ਘਰ ਆ ਗਿਆ। ਘਰ ਵਿੱਚ ਹੁੰਦਾ ਸ਼ੋਰ ਸ਼ਰਾਬਾ ਦੇਖ ਉਸਨੇ ਬਲਜੀਤ ਨੂੰ ਪੁੱਛਿਆ, ਕੀ ਹੋ ਗਿਆ? ਤਾਂ ਕਹਿਣ ਲੱਗੀ, ਆਹ ਤੇਰੀ ਮਾਂ ਨੇ ਗਲਾਸ ਭੰਨ ਦਿੱਤਾ ਮੇਰਾ, ਐਡਾ ਮਹਿੰਗਾ ਗਲਾਸ। ਗੁਰਦੀਪ ਕਹਿਣ ਲੱਗਾ, ਮਾਂ ਤੂੰ ਆਪਣੀ ਐਨਕ ਕਿਉਂ ਨਹੀਂ ਲਾਉਂਦੀ? ਤੈਨੂੰ ਐਨਕ ਤੋਂ ਬਗੈਰ ਘੱਟ ਦਿਖਾਈ ਦਿੰਦਾ ਹੈ, ਐਨਕ ਲਗਾ ਕੇ ਰੱਖਿਆ ਕਰ। ਪਰ ਮਾਂ ਆਪਣੇ ਪੁੱਤ ਨੂੰ ਨਹੀਂ ਦੱਸਣਾ ਚਾਹੁੰਦੀ ਸੀ ਕਿ ਉਸ ਦੀ ਨੂੰਹ ਨੇ ਉਸ ਦੀ ਐਨਕ ਠੀਕ ਨਹੀਂ ਕਰਵਾ ਕੇ ਲਿਆ ਕੇ ਦਿੱਤੀ। ਉਹ ਚੁੱਪ ਕਰ ਗਈ। ਚਾਰ ਕੁ ਦਿਨਾਂ ਬਾਅਦ ਬਲਜੀਤ ਦੇ ਭਰਾ ਭਾਬੀ ਨੇ ਆਉਣਾ ਸੀ। ਉਸਨੇ ਆਪਣੀ ਸੱਸ ਨੂੰ ਕਿਹਾ, ਅੱਜ ਮੇਰੇ ਭਰਾ ਭਾਬੀ ਆਉਣਗੇ, ਉਹਨਾਂ ਲਈ ਬ੍ਰੈਡ ਪਕੌੜੇ ਬਣਾਇਓ। ਜਸਮੇਲ ਕੌਰ ਕਹਿੰਦੀ, ਠੀਕ ਹੈ। ਜਦੋਂ ਉਸ ਦੇ ਭਰਾ ਭਾਬੀ ਆ ਗਏ ਤਾਂ ਉਸਨੇ ਬ੍ਰੈਡ ਪਕੌੜੇ ਬਣਾਏ। ਉਸ ਨੂੰ ਥੋੜ੍ਹੀ ਦੇਰ ਲੱਗ ਗਈ ਤਾਂ ਬਲਜੀਤ ਰਸੋਈ ਵਿੱਚ ਭੱਜੀ ਆਈ, ਕਹਿਣ ਲੱਗੀ, ਬੀਜੀ ਇੰਨਾ ਟਾਈਮ ਲਗਾ ਤਾ, ਹਜੇ ਬ੍ਰੈਡ ਪਕੌੜੇ ਹੀ ਤਿਆਰ ਨਹੀਂ ਹੋਏ। ਜਸਮੇਲ ਕੌਰ ਕਹਿੰਦੀ, ਬ੍ਰੈਡ ਪਕੌੜੇ ਤਾਂ ਤਿਆਰ ਨੇ, ਬਸ ਮੈਂ ਚਾਹ ਧਰਦੀ ਹਾਂ। ਜਸਮੇਲ ਕੌਰ ਨੇ ਚਾਹ ਲਈ ਪਾਣੀ ਪਾ ਕੇ ਪਤੀਲਾ ਗੈਸ 'ਤੇ ਰੱਖ ਦਿੱਤਾ। ਬਲਜੀਤ ਨੇ ਕਾਹਲੀ ਦੇ ਵਿੱਚ ਉਸਨੂੰ ਪੱਤੀ ਵਾਲਾ ਡੱਬਾ ਅਤੇ ਖੰਡ ਦੀ ਜਗ੍ਹਾ ਲੂਣ ਵਾਲਾ ਡੱਬਾ ਫੜਾ ਕੇ ਆਪ ਪਕੌੜੇ ਲੈ ਕੇ ਕਮਰੇ ਵਿੱਚ ਚਲੀ ਗਈ। ਜਸਮੇਲ ਕੌਰ ਦੀ ਨਿਗਾਹ ਘੱਟ ਹੋਣ ਕਰਕੇ ਉਸਨੂੰ ਖੰਡ ਤੇ ਨਮਕ ਦਾ ਕੋਈ ਪਤਾ ਨਾ ਲੱਗਿਆ। ਉਸਨੇ ਚਾਹ ਵਿੱਚ ਨਮਕ ਪਾ ਦਿੱਤਾ। ਜਦੋਂ ਜਸਮੇਲ ਕੌਰ ਚਾਹ ਫੜਾ ਕੇ ਆਈ ਤਾਂ ਬਲਜੀਤ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਜਸਮੇਲ ਕੌਰ ਭੱਜ ਕੇ ਗਈ, ਕੀ ਹੋਇਆ ਪੁੱਤ? ਕਹਿੰਦੀ, ਬੀਜੀ ਆਹ ਚਾਹ ਬਣਾਈ ਆ, ਨਿਰੀ ਜ਼ਹਿਰ ਆ, ਇੰਨੀ ਕੌੜੀ ਚਾਹ। ਅੰਨ੍ਹੇ ਹੋਏ ਸੀ, ਤੁਹਾਨੂੰ ਦਿਸਦਾ ਨਹੀਂ ਕੁਝ? ਖੰਡ ਦੀ ਜਗ੍ਹਾ ਲੂਣ ਪਾ ਦਿੱਤਾ। ਜਸਮੇਲ ਕੌਰ ਕਹਿਣ ਲੱਗੀ, ਪੁੱਤ ਪੱਤੀ ਤੇ ਖੰਡ ਤਾਂ ਤੂੰ ਮੈਨੂੰ ਫੜਾ ਕੇ ਆਈ ਸੀ ਤੇ ਮੇਰੀ ਨਿਗਾਹ ਘੱਟ ਹੋਣ ਕਰਕੇ ਮੈਨੂੰ ਪਤਾ ਨਹੀਂ ਲੱਗਿਆ, ਜੋ ਤੂੰ ਮੈਨੂੰ ਫੜਾਇਆ ਸੀ ਮੈਂ ਉਹੀ ਪਾ ਦਿੱਤਾ। ਬਲਜੀਤ ਦੀ ਭਾਬੀ ਚੁੱਪਚਾਪ ਸਭ ਕੁਝ ਵੇਖ ਰਹੀ ਸੀ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ ਦੀਦੀ, ਜੇ ਮਾਸੀ ਜੀ ਦੀ ਨਿਗਾਹ ਘੱਟ ਹੋਣ ਕਰਕੇ ਪਤਾ ਨਹੀਂ ਲੱਗਾ ਤਾਂ ਕੋਈ ਗੱਲ ਨਹੀਂ, ਤੁਸੀਂ ਰੌਲਾ ਨਾ ਪਾਓ। ਬਲਜੀਤ ਕਹਿਣ ਲੱਗੀ, ਭਾਬੀ ਇਹ ਜਾਣ ਬੁੱਝ ਕੇ ਇਹੋ ਜਿਹੇ ਕੰਮ ਕਰਦੀ ਹੈ, ਇਹਨੂੰ ਲੂਣ ਤੇ ਖੰਡ ਦਾ ਤਾਂ ਪਤਾ ਹੀ ਹੈ। ਇੰਨੇ ਟਾਈਮ ਨੂੰ ਗੁਰਦੀਪ ਵੀ ਘਰ ਆ ਗਿਆ। ਬਲਜੀਤ ਦਾ ਗੁੱਸੇ ਨਾਲ ਲਾਲ ਮੂੰਹ ਵੇਖ ਕੇ ਕਹਿਣ ਲੱਗਿਆ, ਕੀ ਹੋਇਆ ਬਲਜੀਤ?
ਤੇਰੇ ਭਰਾ ਭਾਬੀ ਆਏ ਨੇ, ਤੂੰ ਖੁਸ਼ ਹੋਣਾ ਸੀ ਤੇ ਤੂੰ ਤਾਂ ਮੱਚਿਆ ਮੂੰਹ ਬਣਾਈ ਫਿਰਦੀ ਆਂ। ਬਲਜੀਤ ਕਹਿਣ ਲੱਗੀ, ਆਹ ਤੇਰੀ ਮਾਂ ਨੇ ਚਾਹ ਪਾਣੀ ਜੋ ਵਧੀਆ ਪਿਆ ਤਾ ਮੇਰੇ ਪੇਕਿਆਂ ਨੂੰ। ਤਾਂ ਬਲਜੀਤ ਦੀ ਭਾਬੀ ਕਹਿੰਦੀ, ਕੋਈ ਗੱਲ ਨਹੀਂ ਦੀਦੀ। ਉਸਨੇ ਕਿਹਾ ਕਿ ਵੀਰ ਜੀ, ਮੈਂ ਤੁਹਾਨੂੰ ਦੱਸਦੀ ਹਾਂ, ਮਾਸੀ ਜੀ ਚਾਹ ਬਣਾਉਣ ਲੱਗੇ ਸੀ ਤੇ ਖੰਡ ਦੀ ਜਗ੍ਹਾ ਚਾਹ ਵਿੱਚ ਲੂਣ ਪੈ ਗਿਆ, ਬਸ ਦੀਦੀ ਉਸੇ ਕਰਕੇ ਗੁੱਸਾ ਹੋ ਰਹੇ ਨੇ। ਪਰ ਬਲਜੀਤ ਬੋਲੀ ਜਾ ਰਹੀ ਸੀ। ਗੁਰਦੀਪ ਵੀ ਚੁੱਪ ਕਰ ਗਿਆ ਤੇ ਜਸਮੇਲ ਕੌਰ ਵੀ ਚੁੱਪ ਕਰਕੇ ਬੈਠ ਗਈ। ਜਦੋਂ ਬਲਜੀਤ ਦੇ ਭਰਾ ਭਾਬੀ ਚਲੇ ਗਏ ਤਾਂ ਗੁਰਦੀਪ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਮੈਂ ਤੈਨੂੰ ਕਿੰਨੀ ਵਾਰ ਕਿਹਾ ਤੂੰ ਐਨਕ ਲਾ ਕੇ ਰੱਖਿਆ ਕਰ, ਤੂੰ ਆਪਣੀ ਐਨਕ ਕਿਉਂ ਨਹੀਂ ਲਾਉਂਦੀ? ਤਾਂ ਮਾਂ ਕਹਿਣ ਲੱਗੀ, ਪੁੱਤ, ਮੇਰੀ ਐਨਕ ਟੁੱਟੀ ਪਈ ਆ। ਤਾਂ ਗੁਰਦੀਪ ਕਹਿੰਦਾ, ਮਾਂ, ਫਿਰ ਠੀਕ ਕਰਵਾ ਲੈਣੀ ਸੀ। ਜਸਮੇਲ ਕੌਰ ਕਹਿੰਦੀ, ਬਲਜੀਤ ਜਿਸ ਦਿਨ ਸ਼ਹਿਰ ਗਈ ਸੀ ਆਪਣੇ ਕੱਪੜੇ ਬਣਾਉਣ, ਮੈਂ ਇਸ ਨੂੰ ਕਿਹਾ ਸੀ ਕਿ ਮੇਰੀ ਐਨਕ ਠੀਕ ਕਰਾ ਕੇ ਲਿਆ ਦੇ, ਪਰ ਇਹ ਕਹਿੰਦੀ ਮੇਰੇ ਕੋਲ ਪੈਸੇ ਘੱਟ ਨੇ, ਫਿਰ ਕਿਸੇ ਦਿਨ ਤੇਰੀ ਐਨਕ ਠੀਕ ਕਰਾ ਦੇਵਾਂਗੀ। ਮਾਂ ਦੀ ਇਹ ਗੱਲ ਸੁਣ ਕੇ ਗੁਰਦੀਪ ਨੂੰ ਬੜਾ ਗੁੱਸਾ ਆਇਆ, ਕਹਿਣ ਲੱਗਾ, ਤੇਰੇ ਸੂਟਾਂ ਲਈ ਤਾਂ ਪੈਸੇ ਹੈਗੇ ਸੀ, ਮੇਰੀ ਮਾਂ ਦੀ ਐਨਕ ਲਈ ਤੇਰੇ ਕੋਲ ਪੈਸੇ ਨਹੀਂ ਸੀ। ਇਸ ਗੱਲ ਤੋਂ ਉਹਨਾਂ ਦਾ ਝਗੜਾ ਬਹੁਤ ਵੱਧ ਗਿਆ। ਬਲਜੀਤ ਕੌਰ ਕਹਿਣ ਲੱਗੀ, ਹੁਣ ਜਾਂ ਤਾਂ ਇਸ ਘਰ ਵਿੱਚ ਮੈਂ ਰਵਾਂਗੀ ਜਾਂ ਫਿਰ ਤੇਰੀ ਮਾਂ ਰਵੇਗੀ। ਗੁਰਦੀਪ ਕਹਿਣ ਲੱਗਾ, ਮੇਰੀ ਮਾਂ ਇਸ ਘਰ ਵਿੱਚੋਂ ਕਿਤੇ ਨਹੀਂ ਜਾਵੇਗੀ, ਤੇਰੀ ਮਰਜ਼ੀ ਹੈ ਜੇ ਤੂੰ ਨਹੀਂ ਰਹਿ ਸਕਦੀ, ਮੇਰੀ ਮਾਂ ਨੇ ਨਹੀਂ ਜਾਣਾ, ਤੂੰ ਜਾ ਸਕਦੀ ਐ। ਤੈਨੂੰ ਕੀ ਪਤਾ ਹੈ ਮੇਰੀ ਮਾਂ ਨੇ ਇਹ ਘਰ ਕਿਵੇਂ ਬਣਾਇਆ ਹੈ। ਮੈਂ ਚਾਰ ਕੁ ਸਾਲ ਦਾ ਸੀ ਜਦੋਂ ਮੇਰੇ ਬਾਪੂ ਦੀ ਮੌਤ ਹੋ ਗਈ ਸੀ। ਮੇਰੀ ਮਾਂ ਨੇ ਮੇਰੀ ਖਾਤਰ ਆਪਣੀ ਜਵਾਨੀ ਰੋਲ ਦਿੱਤੀ। ਕਿਵੇਂ ਉਸਨੇ ਇੱਕ ਬਿਨਾਂ ਬਾਪ ਦੇ ਬੱਚੇ ਨੂੰ ਇਕੱਲੀ ਨੇ ਪਾਲ ਲਿਆ। ਮੈਂ ਆਪਣੀ ਮਾਂ ਦਾ ਦੇਣ ਨਹੀਂ ਦੇ ਸਕਦਾ। ਗੁਰਦੀਪ ਦੀਆਂ ਇਹ ਗੱਲਾਂ ਸੁਣ ਕੇ ਬਲਜੀਤ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਬੈਗ ਵਿੱਚ ਕੱਪੜੇ ਪਾ ਕੇ ਆਪਣੇ ਮੁੰਡੇ ਦੀ ਉਂਗਲ ਫੜ ਕੇ ਘਰੋਂ ਬਾਹਰ ਜਾਣ ਲੱਗੀ ਤਾਂ ਮਾਂ ਨੇ ਕਿਹਾ, ਪੁੱਤ, ਤੂੰ ਘਰੋਂ ਨਾ ਜਾ, ਮੈਂ ਹੀ ਚਲੀ ਜਾਂਦੀ ਹਾਂ। ਬਲਜੀਤ ਨੇ ਉਸਦੀ ਕੋਈ ਗੱਲ ਨਹੀਂ ਸੁਣੀ, ਚੁੱਪਚਾਪ ਆਪਣੇ ਪੇਕੇ ਘਰ ਵੱਲ ਤੁਰ ਪਈ। ਗੁਰਦੀਪ ਦੀ ਮਾਂ ਨੇ ਗੁਰਦੀਪ ਨੂੰ ਕਿਹਾ, ਪੁੱਤ, ਮੇਰੇ ਕਰਕੇ ਤੁਹਾਡਾ ਖਰਾਬ ਘਰ ਖਰਾਬ ਹੋ ਰਿਹਾ, ਮੈਂ ਚਲੀ ਜਾਂਦੀ ਹਾਂ, ਤੁਸੀਂ ਆਪਣੇ ਘਰ ਰਾਜੀ ਖੁਸ਼ੀ ਰਹੋ, ਇਸ ਤਰ੍ਹਾਂ ਲੜਾਈ ਝਗੜਾ ਨਾ ਕਰੋ। ਗੁਰਦੀਪ ਕਹਿਣ ਲੱਗਾ, ਮਾਂ, ਇਸ ਨੂੰ ਮੈਂ ਚੰਗੀ ਤਰ੍ਹਾਂ ਸਬਕ ਸਿਖਾਵਾਂਗਾ। ਇੰਨਾ ਕਹਿ ਕੇ ਉਸਨੇ ਫੋਨ ਕੰਨ ਨਾਲ ਲਾਇਆ ਤੇ ਬਾਹਰ ਚਲਾ ਗਿਆ। ਉਧਰ ਬਲਜੀਤ ਆਪਣੇ ਪੇਕੇ ਘਰ ਜਾ ਕੇ ਬੜੇ ਆਰਾਮ ਨਾਲ ਪਈ ਸੀ। ਚਾਰ ਕੁ ਦਿਨ ਤਾਂ ਉਸ ਦੀ ਭਾਬੀ ਨੇ ਉਸ ਦੀ ਵਧੀਆ ਖਾਤਰਦਾਰੀ ਕੀਤੀ, ਪਰ ਚਾਰ ਕੁ ਦਿਨਾਂ ਬਾਅਦ ਉਸਨੇ ਕਰੇਲਿਆਂ ਦੀ ਸਬਜ਼ੀ ਬਣਾਈ ਤਾਂ ਬਲਜੀਤ ਦਾ ਪਿਓ ਉਸ ਦੀ ਭਾਬੀ ਨੂੰ ਕਹਿਣ ਲੱਗਾ ਕਿ ਪੁੱਤ, ਅੱਜ ਸਬਜ਼ੀ ਵਿੱਚ ਤੇਲ ਬਹੁਤ ਜ਼ਿਆਦਾ ਹੈ, ਮੈਂ ਇਹ ਸਬਜ਼ੀ ਨਹੀਂ ਖਾਣੀ, ਮੈਨੂੰ ਤਾਂ ਅਚਾਰ ਨਾਲ ਦੋ ਰੋਟੀਆਂ ਦੇ ਦੇ। ਤੈਨੂੰ ਕਿੰਨੀ ਵਾਰੀ ਕਿਹਾ ਕਿ ਮੈਨੂੰ ਇੰਨੇ ਤੇਲ ਵਾਲੀ ਸਬਜ਼ੀ ਡਾਕਟਰ ਨੇ ਖਾਣ ਤੋਂ ਮਨ੍ਹਾ ਕੀਤੀ ਹੈ, ਪਰ ਫਿਰ ਵੀ ਤੂੰ ਜਾਣਬੁੱਝ ਕੇ ਤੇਲ ਜ਼ਿਆਦਾ ਪਾਉਂਦੀ ਆਂ। ਜਿੰਨੀ ਗੱਲ ਸੁਣਦੇ ਹੀ ਬਲਜੀਤ ਦੀ ਭਾਬੀ ਭੜਕ ਉੱਠੀ, ਕਹਿਣ ਲੱਗੀ, ਨਾਲੇ ਤਾਂ ਮੈਂ ਘਰ ਦੇ ਸਾਰੇ ਕੰਮ ਕਰਦੀ ਹਾਂ, ਉੱਪਰੋਂ ਤੁਹਾਡਾ ਰੋਹਬ ਸਹਿੰਦੀ ਹਾਂ। ਮੈਂ ਇਹ ਸਭ ਕੁਝ ਨਹੀਂ ਬਰਦਾਸ਼ਤ ਕਰ ਸਕਦੀ। ਮੈਂ ਤੁਹਾਨੂੰ ਤਿੰਨਾਂ ਜਾਣਿਆਂ ਨੂੰ ਬੈਠਿਆਂ ਨੂੰ ਨਹੀਂ ਖਵਾ ਸਕਦੀ। ਬਲਜੀਤ ਆਪਣੀ ਭਾਬੀ ਦੀਆਂ ਗੱਲਾਂ ਸੁਣ ਕੇ ਮੰਜੇ ਤੋਂ ਉੱਠ ਕੇ ਖੜ੍ਹੀ ਹੋ ਗਈ, ਕਹਿਣ ਲੱਗੀ, ਭਾਬੀ, ਕਿੱਡੀ ਕੁ ਗੱਲ ਹੈ ਜੇ ਡੈਡੀ ਨੇ ਕਹਿ ਦਿੱਤਾ, ਤੁਸੀਂ ਇੰਨਾ ਵੱਧ ਚੜ੍ਹ ਕੇ ਬੋਲ ਰਹੇ ਹੋ, ਇਹ ਤੁਹਾਡੇ ਲਈ ਠੀਕ ਨਹੀਂ ਹੈ। ਤਾਂ ਉਸ ਦੀ ਭਾਬੀ ਕਹਿੰਦੀ, ਤੂੰ ਤਾਂ ਚੁੱਪ ਹੀ ਰਹੀਂ ਤਾਂ ਚੰਗੀ ਹੈ, ਜਾਣਦੀ ਹਾਂ ਮੈਂ ਤੈਨੂੰ ਨਾ ਬੋਲਣ ਵਾਲੀ ਨੂੰ। ਉਸ ਦਿਨ ਜਦੋਂ ਅਸੀਂ ਤੇਰੇ ਘਰ ਗਏ ਸੀ ਤਾਂ ਤੇਰੀ ਸੱਸ ਤੋਂ ਚਾਹ ਵਿੱਚ ਨਮਕ ਪੈ ਗਿਆ ਸੀ, ਉਹ ਵੀ ਗਲਤੀ ਤੇਰੀ ਹੀ ਸੀ, ਤੂੰ ਹੀ ਉਸ ਨੂੰ ਨਮਕ ਵਾਲਾ ਡੱਬਾ ਫੜਾ ਕੇ ਆਈ ਸੀ, ਪਰ ਤੂੰ ਫਿਰ ਵੀ ਉਸ ਨੂੰ ਬਹੁਤ ਬੋਲੀ ਸੀ। ਆਪਣੀ ਭਾਬੀ ਦੀਆਂ ਇਹ ਗੱਲਾਂ ਸੁਣ ਕੇ ਬਲਜੀਤ ਚੁੱਪ ਕਰ ਗਈ। ਉਸ ਦੀ ਮਾਂ ਕਹਿਣ ਲੱਗੀ, ਕੀ ਗੱਲ ਹੋਈ ਸੀ ਪੁੱਤ, ਮੈਨੂੰ ਤਾਂ ਤੂੰ ਦੱਸਿਆ ਨਹੀਂ ਆ ਕੇ। ਬਲਜੀਤ ਦੀ ਭਾਬੀ ਕਹਿੰਦੀ, ਮੰਮੀ, ਮੈਂ ਸੋਚਿਆ ਇਹਨਾਂ ਦੇ ਘਰ ਦਾ ਮਸਲਾ ਹੈ, ਇਹ ਸੁਲਝਾ ਲੈਣਗੇ, ਇਸ ਕਰਕੇ ਮੈਂ ਆ ਕੇ ਤੁਹਾਡੇ ਕੋਲ ਗੱਲ ਨਹੀਂ ਕੀਤੀ। ਤਾਂ ਉਸ ਦੀ ਮਾਂ ਕਹਿਣ ਲੱਗੀ, ਜੇਕਰ ਤੂੰ ਉਸ ਦਿਨ ਹੀ ਮੈਨੂੰ ਦੱਸਿਆ ਹੁੰਦਾ ਤਾਂ ਮੈਂ ਫੋਨ ਕਰਕੇ ਸਮਝਾ ਦਿੰਦੀ। ਬਲਜੀਤ ਦੀ ਭਾਬੀ ਕਹਿਣ ਲੱਗੀ, ਹੁਣ ਜਾਂ ਤਾਂ ਇਸ ਘਰ ਵਿੱਚ ਮੰਮੀ ਡੈਡੀ ਰਹਿਣਗੇ ਜਾਂ ਫਿਰ ਮੈਂ ਰਵਾਂਗੀ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ ਤੇ ਬੈਗ ਵਿੱਚ ਕੱਪੜੇ ਪਾਉਣ ਲੱਗੀ। ਬਲਜੀਤ ਨੂੰ ਇਹ ਸਭ ਕੁਝ ਦੇਖ ਕੇ ਬੜਾ ਦੁੱਖ ਹੋਇਆ, ਕਹਿਣ ਲੱਗੀ, ਭਾਬੀ, ਕਮਲੀਆਂ ਗੱਲਾਂ ਨਹੀਂ ਕਰਦੇ ਹੁੰਦੇ, ਤੁਸੀਂ ਚੁੱਪ ਕਰਕੇ ਬੈਠ ਜਾਓ, ਕਿਤੇ ਨਹੀਂ ਜਾਣਾ, ਬਸ ਇੱਥੇ ਬੈਠ ਜਾਓ, ਆਪਣੇ ਘਰ ਰਹੋ, ਆਪਣਾ ਘਰ ਸੰਭਾਲੋ। ਉਸ ਦੀ ਭਾਬੀ ਕਹਿੰਦੀ, ਮੈਨੂੰ ਲੈਕਚਰ ਦੇਣ ਤੋਂ ਪਹਿਲਾਂ ਆਪਣੇ ਪਿੱਛੇ ਵੱਲ ਦੇਖ, ਕਿੱਡੀ ਕੁ ਗੱਲ ਸੀ ਜਿਹਦੇ ਪਿੱਛੇ ਤੂੰ ਬੈਗ ਚੱਕ ਕੇ ਇੱਥੇ ਆ ਗਈ ਆਂ। ਨਾ ਤੂੰ ਆਪਣਾ ਘਰ ਨਹੀਂ ਸੰਭਾਲ ਸਕਦੀ, ਮੈਨੂੰ ਤਾਂ ਸਲਾਹਾਂ ਦੇ ਰਹੀ ਆਂ, ਮੈਨੂੰ ਸਲਾਹਾਂ ਦੇਣ ਦੀ ਕੋਈ ਲੋੜ ਨਹੀਂ, ਪਹਿਲਾਂ ਤੂੰ ਆਪਣਾ ਘਰ ਸੰਭਾਲ, ਗਲਤੀਆਂ ਵੀ ਤੇਰੀਆਂ ਹੁੰਦੀਆਂ ਤੇ ਝਗੜਾ ਵੀ ਤੂੰ ਹੀ ਕਰਦੀ ਆਂ। ਜਦੋਂ ਸਾਰੇ ਬਲਜੀਤ ਨੂੰ ਲੜਨ ਲੱਗ ਪਏ ਤਾਂ ਫਿਰ ਉਸ ਨੂੰ ਆਪਣੀ ਗਲਤੀਆਂ ਦਾ ਅਹਿਸਾਸ ਹੋਣ ਲੱਗਾ। ਉਸਨੇ ਸੋਚਿਆ ਕਿ ਅੱਜ ਮੇਰੇ ਮਾਂ-ਬਾਪ ਦੀ ਬੇਇੱਜ਼ਤੀ ਹੋ ਰਹੀ ਆ, ਮੇਰਾ ਦਿਲ ਕਿੰਨਾ ਦੁਖੀ ਹੋ ਰਿਹਾ, ਮੈਂ ਆਪਣੀ ਸੱਸ ਨਾਲ ਲੜਾਈ ਝਗੜਾ ਕਰਦੀ ਹਾਂ ਤਾਂ ਗੁਰਦੀਪ ਦਾ ਵੀ ਦਿਲ ਤਾਂ ਇਵੇਂ ਦੁਖੀ ਹੁੰਦਾ ਹੋਵੇਗਾ। ਹੁਣ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ।
ਉਹ ਚੁੱਪ ਕਰਕੇ ਆਪਣੇ ਘਰ ਵੱਲ ਤੁਰ ਪਈ। ਘਰ ਆ ਕੇ ਉਸਨੇ ਆਪਣੀ ਸੱਸ ਤੋਂ ਮਾਫ਼ੀ ਮੰਗੀ। ਬਲਜੀਤ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਬਹੁਤ ਦੁੱਖ ਦਿੱਤਾ। ਅੱਜ ਤੋਂ ਬਾਅਦ ਮੈਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਕੋਲ ਬੈਠਾ ਗੁਰਦੀਪ ਸਭ ਸੁਣ ਰਿਹਾ ਸੀ, ਪਰ ਉਹ ਕੁਝ ਨਾ ਬੋਲਿਆ। ਉਸਦੀ ਸੱਸ ਨੇ ਉਸਨੂੰ ਆਪਣੇ ਗਲ ਨਾਲ ਲਾ ਲਿਆ, ਕਹਿਣ ਲੱਗੀ, ਕੋਈ ਗੱਲ ਨਹੀਂ ਪੁੱਤ, ਗਲਤੀਆਂ ਵੀ ਇਨਸਾਨ ਤੋਂ ਹੀ ਹੁੰਦੀਆਂ ਨੇ। ਬਲਜੀਤ ਰਸੋਈ ਵਿੱਚ ਖਾਣਾ ਬਣਾਉਣ ਚਲੀ ਗਈ ਤਾਂ ਜਸਮੇਲ ਕੌਰ ਕਹਿਣ ਲੱਗੀ, ਗੁਰਦੀਪ ਪੁੱਤ, ਇਹ ਚਮਤਕਾਰ ਕਿਵੇਂ ਹੋਇਆ? ਗੁਰਦੀਪ ਨੇ ਕਿਹਾ, ਮਾਂ, ਜਿਸ ਦਿਨ ਇਹ ਘਰੋਂ ਰੁੱਸ ਕੇ ਗਈ ਸੀ, ਮੈਂ ਇਸ ਦੀ ਭਾਬੀ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਸੀ। ਉਸਨੇ ਇੱਕ ਛੋਟਾ ਜਿਹਾ ਨਾਟਕ ਖੇਡਿਆ ਇਸ ਦੀ ਅਕਲ ਟਿਕਾਣੇ ਲਿਆਉਣ ਲਈ। ਜਦੋਂ ਬੰਦੇ ਨੂੰ ਠੋਕਰ ਵੱਜਦੀ ਹੈ ਨਾ, ਫਿਰ ਹੀ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਤੇ ਇਸ ਦੀ ਭਾਬੀ ਨੇ ਇਸ ਨੂੰ ਅਜਿਹੀ ਠੋਕਰ ਮਾਰੀ ਹੈ ਕਿ ਹੁਣ ਇਹ ਜ਼ਿੰਦਗੀ ਵਿੱਚ ਕਦੇ ਵੀ ਗਲਤੀ ਨਹੀਂ ਕਰੇਗੀ। ਉਸ ਦੀ ਸੱਸ ਨੇ ਪਰਮਾਤਮਾ ਅੱਗੇ ਦੋਨੇ ਹੱਥ ਜੋੜ ਕੇ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਚਲੋ ਸ਼ੁਕਰ ਹੈ ਪਰਮਾਤਮਾ, ਅਜੇ ਵੀ ਮੇਰੀ ਨੂੰਹ ਨੂੰ ਸਮੇਂ ਸਿਰ ਅਕਲ ਆ ਗਈ ਤੇ ਸਾਡਾ ਘਰ ਟੁੱਟਣੋਂ ਬਚ ਗਿਆ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਡੇ ਕੋਲ ਵੀ ਕੋਈ ਤੁਹਾਡੀ ਜ਼ਿੰਦਗੀ ਨਾਲ ਬੀਤੀ ਹੋਈ ਅਜਿਹੀ ਘਟਨਾ ਹੈ ਜਿਸ ਨੂੰ ਤੁਸੀਂ ਕਹਾਣੀ ਦੇ ਰੂਪ ਵਿੱਚ ਪੇਸ਼ ਕਰਨਾ ਚਾਹੁੰਦੇ ਹੋ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਜ ਦੀ ਕਹਾਣੀ ਦੇਖਣ ਲਈ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।